ਬੜੇ ਕੰਮ ਆਉਂਦਾ ਹੈ AC ਦਾ ਪਾਣੀ, ਫਾਇਦੇ ਜਾਨ ਬੂੰਦ ਵੀ ਨਹੀਂ ਜਾਣ ਦਿਓਗੇ ਬੇਕਾਰ। ਇਸ ਜੁਗਤ ਨਾਲ ਮਾਲਾਮਾਲ ਹੋ ਰਹੇ ਨੇ ਲੋਕ। ਪਾਣੀ ਦੀ ਕਮੀ ਨਾਲ ਇਸ ਸਮੇਂ ਦੇਸ਼ ਦੇ ਕਈ ਸੂਬੇ ਜੂਝ ਰਹੇ ਨੇ। ਪਾਣੀ ਕਰਕੇ ਕਈ ਥਾਈਂ ਝੜਪਾਂ ਹੁੰਦੀਆਂ ਵੀ ਦੇਖੀਆਂ ਜਾ ਸਕਦੀਆਂ ਨੇ। ਪਰ ਇੱਕ ਪਾਣੀ ਇਸ ਤਰ੍ਹਾਂ ਦਾ ਵੀ ਹੈ ਜਿਸ ਨੂੰ ਲੋਕ ਐਵੇਂ ਹੀ ਗਵਾ ਰਹੇ ਨੇ। ਇਸ ਪਾਣੀ ਦੀ ਵਰਤੋਂ ਬਹੁਤ ਸਾਰੇ ਕੰਮਾਂ ਲਈ ਕੀਤੀ ਜਾ ਸਕਦੀ ਹੈ। ਜੀ ਹਾਂ, ਅਸੀਂ ਗੱਲ ਕਰ ਰਹੇ ਹਾਂ AC ਵਿੱਚੋਂ ਟਪਕਣ ਵਾਲੇ ਪਾਣੀ ਦੀ। ਅੱਜ ਦੀ ਵੀਡੀਓ ਵਿੱਚ ਤੁਹਾਨੂੰ ਦੱਸਾਂਗੇ ਕਿ AC ਦਾ ਪਾਣੀ ਕਿਹੜੇ-ਕਿਹੜੇ ਕੰਮਾਂ ਵਿੱਚ ਵਰਤੀਏ ਤਾਂ ਸੋਨੇ ਤੇ ਸੁਹਾਗਾ ਹੋ ਸਕਦਾ ਹੈ। ਚੈਨਲ ਤੇ ਨਵੇਂ ਆਏ ਹੋ ਤਾਂ ਸਬਸਕ੍ਰਾਈਬ ਕਰ ਲਓ, ਵੀਡੀਓ ਅੰਤ ਤੱਕ ਦੇਖਦੇ ਰਹਿਣਾ। ਸ਼ੁਰੂ ਕਰਦੇ ਹਾਂ, ਲਾਈਕ ਸ਼ੇਅਰ ਜ਼ਰੂਰ ਕਰ ਦਿਓ। Air conditioner ਦੀ ਵਰਤੋਂ ਨਾ ਸਿਰਫ ਗਰਮੀਆਂ ਵਿੱਚ ਕੀਤੀ ਜਾਂਦੀ ਹੈ, ਸਗੋਂ ਨਮੀ ਵਾਲੇ ਮੌਸਮ ਵਿੱਚ ਵੀ ਇਹ ਬਹੁਤ ਕਾਰਗਰ ਸਾਬਤ ਹੁੰਦਾ ਹੈ। ਗਰਮੀਆਂ ਵਿੱਚ ਨਮੀ ਜ਼ਿਆਦਾ ਹੋਣ ਕਾਰਨ ਕੂਲਰ ਦੀ ਹਵਾ ਕੰਮ ਨਹੀਂ ਕਰਦੀ, ਜਦੋਂ ਕਿ ਇਸ ਮੌਸਮ ਵਿੱਚ AC ਦੀ ਖੁਸ਼ਕ ਹਵਾ ਕਾਰਨ ਕਮਰਾ ਠੰਡਾ ਰਹਿੰਦਾ ਹੈ। ਜਿਨ੍ਹਾਂ ਲੋਕਾਂ ਦੇ ਘਰਾਂ ਵਿੱਚ air conditioner ਹੈ, ਉਹਨਾਂ ਨੂੰ ਚੰਗੀ ਤਰ੍ਹਾਂ ਪਤਾ ਹੋਣਾ ਹੈ ਕਿ ਜਦੋਂ ਤੱਕ AC ਚੱਲਦਾ ਰਹਿੰਦਾ ਹੈ, ਉਸ ਦੇ ਬਾਹਰਲੇ ਹਿੱਸੇ ਤੋਂ ਪਾਣੀ ਲਗਾਤਾਰ ਟਪਕਦਾ ਰਹਿੰਦਾ ਹੈ। ਬਹੁਤੇ ਘਰਾਂ ਵਿੱਚ ਦੇਖਿਆ ਗਿਆ ਕਿ ਲੋਕ ਇਸ ਨੂੰ ਇਸ ਤਰ੍ਹਾਂ ਵਹਿਣ ਦਿੰਦੇ ਨੇ ਤੇ ਬੇਕਾਰ ਹੀ ਜਾਂਦਾ ਰਹਿੰਦਾ ਹੈ। ਪਰ ਜੇਕਰ ਤੁਹਾਨੂੰ ਇਸ ਦੀ ਵਰਤੋਂ ਬਾਰੇ ਪਤਾ ਲੱਗ ਗਿਆ ਤਾਂ ਤੁਸੀਂ ਇਸ ਦਾ ਇਸਤੇਮਾਲ ਜ਼ਰੂਰ ਕਰੋਗੇ। ਆਓ ਜਾਣਦੇ ਹਾਂ AC ਵਿੱਚੋਂ ਨਿਕਲਣ ਵਾਲੇ ਪਾਣੀ ਦੀ ਵਰਤੋਂ ਕਿੱਥੇ-ਕਿੱਥੇ ਕੀਤੀ ਜਾ ਸਕਦੀ ਹੈ। AC ਕੰਡੈਂਸਰਡ ਪਾਣੀ ਆਮ ਤੌਰ ਤੇ ਸਾਫ਼ ਅਤੇ ਗੰਦਗੀ ਤੋਂ ਮੁਕਤ ਹੁੰਦਾ ਹੈ। ਇਸ ਪਾਣੀ ਨੂੰ ਪੌਦਿਆਂ ਵਿੱਚ ਪਾਉਣਾ ਫਾਇਦੇਮੰਦ ਤੇ ਸੇਫ ਹੈ। AC ਕੰਡੈਂਸਰਡ ਪਾਣੀ ਵਿੱਚ ਬੈਕਟੀਰੀਆ ਹੋ ਸਕਦੇ ਨੇ, ਪਰ ਬਰਤਨ ਅਤੇ ਫਰਸ਼ ਧੋਣ ਲਈ ਇਸ ਦੀ ਵਰਤੋਂ ਕਰਨ ਵਿੱਚ ਕੋਈ ਨੁਕਸਾਨ ਨਹੀਂ ਹੈ। ਟਾਇਲਟ ਵਿੱਚ ਫਲੱਸ਼ ਕਰਨ ਲਈ AC ਵਾਲਾ ਪਾਣੀ ਵਰਤਿਆ ਜਾ ਸਕਦਾ ਹੈ। ਟਾਇਲਟ ਨੂੰ ਫਲੱਸ਼ ਕਰਨ ਲਈ ਹਰ ਰੋਜ਼ ਪਾਣੀ ਦੀ ਬਰਬਾਦੀ ਹੁੰਦੀ ਹੈ। ਇਸ ਲਈ ਅਸੀਂ AC ਵਾਲੇ ਪਾਣੀ ਦੀ ਵਰਤੋਂ ਕਰਕੇ ਪਾਣੀ ਦੀ ਬਚਤ ਕਰ ਸਕਦੇ ਹਾਂ। AC ਵਾਲੇ ਪਾਣੀ ਦੀ ਵਰਤੋਂ ਬਿਜਲੀ ਪੈਦਾ ਕਰਨ ਲਈ ਪਾਵਰ ਪਲਾਂਟਾਂ ਵਿੱਚ ਕੀਤੀ ਜਾ ਸਕਦੀ ਹੈ। AC ਵਾਲੇ ਪਾਣੀ ਦੀ ਵਰਤੋਂ ਮੱਛੀਆਂ ਅਤੇ ਪਾਣੀ ਵਿੱਚ ਰਹਿਣ ਵਾਲੇ ਜੰਤੂਆਂ ਦੇ ਉਤਪਾਦਨ ਲਈ ਕੀਤੀ ਜਾ ਸਕਦੀ ਹੈ। ਇਹ ਨੋਟ ਕਰਨਾ ਮਹੱਤਵਪੂਰਨ ਹੈ ਕਿ AC ਵਾਲੇ ਪਾਣੀ ਦੀ ਵਰਤੋਂ ਖਾਣਾ ਪਕਾਉਣ ਜਾਂ ਪੀਣ ਲਈ ਸੁਰੱਖਿਅਤ ਨਹੀਂ ਹੈ, ਕਿਉਂਕਿ ਡਿਸਟਿਲਡ ਪਾਣੀ ਵਾਂਗ ਸ਼ੁੱਧ ਨਹੀਂ ਹੁੰਦਾ। ਇਸ ਲਈ ਇਸ ਪਾਣੀ ਨੂੰ ਪੀਣ ਤੋਂ ਬਿਲਕੁਲ ਗੁਰੇਜ਼ ਕਰਨਾ ਚਾਹੀਦਾ ਹੈ ਤੇ ਬਚ ਕੇ ਰਹਿਣਾ ਚਾਹੀਦਾ ਹੈ। ਸਿਰਫ ਇਸ ਪਾਣੀ ਦੀ ਵਰਤੋਂ ਇਹਨਾਂ ਕੰਮਾਂ ਲਈ ਕੀਤੀ ਜਾ ਸਕਦੀ ਹੈ ਜਿਹੜੇ ਉਪਰੋਕਤ ਦੱਸ ਚੁੱਕੇ ਹਾਂ। ਤਾਂ ਵੀਡੀਓ ਚੰਗੀ ਲੱਗੀ ਲਾਈਕ ਕਰੋ, ਸ਼ੇਅਰ ਕਰੋ। ਇਹ ਸਾਰੀ ਜਾਣਕਾਰੀ ਮਾਹਿਰਾਂ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕੀਤੀ ਗਈ ਹੈ। ਇਸ ਦੇ ਵਿੱਚ ਸਾਡਾ ਖੁਦ ਦਾ ਕੋਈ ਵਿਚਾਰ ਨਹੀਂ ਹੈ। ਕਿਸੇ ਵੀ ਤਰ੍ਹਾਂ ਦੇ ਨਫੇ ਨੁਕਸਾਨ ਦੀ ਜ਼ਿੰਮੇਵਾਰੀ ਸਾਡੇ ਚੈਨਲ ਦੀ ਜਾਂ ਸਾਡੀ ਨਹੀਂ ਹੋਵੇਗੀ। ਵੀਡੀਓ ਅੰਤ ਤੱਕ ਦੇਖੀ, ਧੰਨਵਾਦ। ਇਸੇ ਤਰ੍ਹਾਂ ਦੀਆਂ ਹੋਰ ਵੀਡੀਓ ਲੈ ਕੇ ਆਉਂਦੇ ਰਹਾਂਗੇ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ।